ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।
Incoming voice call from Paramveer 3D.
ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਪਹੁੰਚੇ ਆ ਜੀ ਅੱਜ ਮੇਰੇ ਸਾਡੂ ਤੇ ਮੇਰੀ ਸਾਲੀ ਤੇ ਉਹਨਾਂ ਦੇ ਬੱਚੇ। ਤੇ ਕਿਉਂਕਿ ਤੁਹਾਨੂੰ ਪਤਾ ਕੰਮਕਾਰ ਵਾਲੇ ਬੰਦੇ ਕੋਲ ਸਮਾਂ ਬਹੁਤ ਘੱਟ ਹੁੰਦਾ, ਤਾਂ ਕਰਕੇ ਭੱਜ ਦੌੜ ਕਰਕੇ ਆਏ ਤੇ ਕਹਿੰਦੇ ਵੀ ਛੇਤੀ ਅਸੀਂ ਮੁੜਨਾ, ਕਿਉਂਕਿ ਪਿੱਛੇ ਇਹਨਾਂ ਦੇ ਕੰਮਕਾਰ ਜੋ ਵੀ ਆ ਪਿੱਛੇ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਇਹਨਾਂ ਦਾ ਧੰਨਵਾਦ ਆ ਆਉਣ ਤੇ। ਤੇ ਇਹ ਹੈ ਜੀ ਮੁੰਡਾ।
ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ। ਹੋਏ ਤਾਂ ਹੱਥ ਜੋੜ ਕੇ ਭੱਜ ਗਿਆ। ਸਤਿ ਸ੍ਰੀ ਅਕਾਲ ਬੋਲਿਓ ਨਹੀਂ। ਹਾਂ ਬਈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੌਣ ਆਇਆ ਅੱਜ ਫਿਰ ਆਪਣੇ?
ਮਾਸੀ
ਮਾਸੀ। ਹੋਰ ਕੌਣ ਆਇਆ?
ਹੋਰ ਕੋਈ ਨਹੀਂ ਹੈ ਹੋਰ ਦੀਦੀ ਆਈ ਆ
ਵਾਹ, ਕਿਹਦੇ ਨਾਲ ਆਈ ਹੈ ਮਾਸੀ? ਤੁਰ ਕੇ ਆ ਗਈ?
ਮਾਸੀ ਦਾ ਮਾਸਾ ਨਾ ਆਈ।
ਫਿਰ ਮਾਸੀ ਮਾਸੜ ਨਾਲੇ ਆਉ।
ਅਕਾਲ ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਸਾਰੇ ਵੀਡੀਓ ਦੇਖਣ ਵਾਲੇ ਕਹੀ ਗਏ ਸੀ ਚਰਨਜੀਤ ਤੇਰੀਆਂ ਭੈਣਾਂ ਨਹੀਂ ਆਉਂਦੀਆਂ ਮੁੰਡਾ ਦੇਖਣ ਤੇਰੀਆਂ ਭੈਣਾਂ ਨਹੀਂ ਆਉਂਦੀਆਂ। ਸਟਾਰਟ ਹੋ ਗਿਆ ਅੱਜ ਤੋਂ। ਅੱਜ ਤੋਂ ਸਟਾਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਕੰਮਾਂ ਕਾਰਾਂ ਵਿੱਚ ਟਾਈਮ ਕੱਢ ਕੇ ਆਉਣਾ ਪੈਂਦਾ ਸਭ ਬੀਜੀ ਨੇ। ਚਲ ਧੰਨਵਾਦ ਇਹਨਾਂ ਦਾ ਵੀ ਸ਼ੁਰੂਆਤ ਇਹਨਾਂ ਤੋਂ ਹੋਈ।
ਸ਼ੁਰੂਆਤ ਇਹਨਾਂ ਤੋਂ ਹੋ ਗਈ ਤੇ ਐਂਡ ਹੁਣ ਦੇਖਦੇ ਹਾਂ ਕੌਣ ਕਰਦੇ ਆ।
ਹਾਂ।
ਹਾਂਜੀ ਜਨਾਬ।
ਸਹੀ ਗੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਪਰਮਾਤਮਾ ਨੇ ਇਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਬਹੁਤ ਵੱਡੀਆਂ ਵੱਡੀਆਂ ਖੁਸ਼ੀਆਂ ਆਈਆਂ ਨੇ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਸ਼ੁਕਰ ਆ ਉਸ ਅਕਾਲ ਪੁਰਖ ਦਾ। ਵਾਹਿਗੁਰੂ ਨੇ ਇੱਕ ਘਰ ਦੇ ਵਿੱਚ ਜੀ ਹੋਰ ਦਿੱਤਾ।
ਹਾਂ ਜੀ, ਇੱਕ ਹੋਰ ਦਿੱਤਾ।
ਵਾਹਿਗੁਰੂ ਕਿਰਪਾ ਕਰਨ। ਆ ਜੀ ਜੀ ਦੇਖ ਲਓ ਧਿਆਨ ਨਾਲ ਸਾਰੇ ਜਾਣੇ।
ਇਹਨੂੰ ਦੇਖ ਲਓ ਜੀ ਚੰਗੀ ਤਰ੍ਹਾਂ,
ਆ ਦੇਖ ਲਓ ਅੱਜ ਇਹਦੀ ਅੱਖਾਂ ਖੁੱਲੀਆਂ ਨੇ ਨਹੀਂ ਤਾਂ ਇਹ ਸੁੱਤਾ ਹੀ ਰਹਿੰਦਾ ਸਾਰੀ ਦਿਹਾੜੀ।
ਹਾਂ
ਸੁੱਤਾ ਹੀ ਰਹਿੰਦਾ ਹੈ।
ਹਾਂ ਹਾਂ
ਮਾਸੜ ਦਾ ਜ਼ਿਆਦਾ ਪਿਆਰ ਹੈ ਸਤਿ ਸ਼੍ਰੀ ਅਕਾਲ ਜੀ।
ਇੱਧਰ ਜੋਤੀ ਸਾਹਿਬ ਵੀ ਇੱਥੇ ਸਾਡੀ। ਹੋ ਠੀਕ ਹੈ ਜੋਤੀ?
ਹਾਂਜੀ।
ਚਲੋ ਹੋਰ ਸੁਣਾਓ ਨਵੀਂ ਤਾਜੀ।
ਵਧੀਆ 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 ਬਾਈ।
ਕੱਦੇ ਕ ਆਏ ਤੁਸੀਂ? ਮੈਂ ਤਾਂ ਲੇਟ ਹੋ ਗਿਆ ਤਾਂ ਮੈਂ ਗਿਆ ਤਾਂ ਬਾਹਰ। ਕਿੰਨਾ ਟਾਈਮ ਹੋ ਗਿਆ ਇਹਨੂੰ?
ਹੋ ਗਿਆ ਜੀ ਘੰਟਾ ਘੰਟਾ ਡੇਢ ਘੰਟਾ ਘੰਟਾ ਡੇਢ ਘੰਟਾ ਹਾਂਜੀ।
ਘੰਟਾ ਹੋ ਗਿਆ।
ਜਿਹੜੀ ਕਿ ਅੱਜ ਨਾ ਨੂੰ ਘਰੇ ਹੁੰਦੀ ਸੀ ਇਹਨਾਂ ਦੀ ਸਵੇਰ ਦੀ ਕਦੇ ਆਉਣਾ ਕਦੇ ਨਹੀਂ ਆਉਣਾ। ਫਿਰ ਅਚਾਨਕ ਗੱਡੀ ਖਰਾਬ ਹੋ ਗਈ। ਪਰ ਇੱਕ ਗੱਲ ਹੈ ਜਿਹੜੇ ਸਾਧਨ ਪਰ ਮਹਾਰਾਜ ਨੇ ਲੈ ਕੇ ਆਉਣਾ ਜਿੱਦਾਂ ਲੈ ਕੇ ਆਉਣਾ ਬੰਦਾ ਕਹਿੰਦੇ ਸੌ ਯਤਨ ਕਰਦਾ ਕੋਈ ਉਹ ਪਾਸ ਹੁੰਦਾ।
ਹੂੰ।
ਪਹਿਲਾਂ ਇਹਨਾਂ ਨੇ ਫੋਨ ਕਰਿਆ ਵੀ ਸੀ ਆਉਣਾ ਫਿਰ ਇਹਨਾਂ ਦੀ ਗੱਡੀ ਖਰਾਬ ਹੋ ਗਈ ਫਿਰ ਕਹਿੰਦੇ ਚੱਲ ਸੋਮਵਾਰ ਨੂੰ। ਮੈਂ ਕਿਹਾ ਚੱਲ ਕੋਈ ਨਾ ਭਾਈ ਹਨਾ ਨਿਆਣਿਆਂ ਨਾਲ ਹੋ ਜਾਂਦਾ ਔਖਾ।
ਹਾਂ, ਮਜਬੂਰੀ ਆ ਵੀ ਟੱਬਰ ਦਾ ਕੰਮ ਆ।
ਹਾਂ ਇੱਕ ਪੜ੍ਹਾਈ ਆ ਨਿਆਣੇ ਦੀ ਬਹੁਤ ਜ਼ਰੂਰੀ ਨੇ ਹੁਣ ਨਿਆਣੇ ਛੁੱਟੀ ਵੀ ਤਾਂ ਕਰਕੇ ਫਿਰ ਇਹਨਾਂ ਨੇ ਫੋਨ ਕਰਿਆ ਚੱਲ ਅਸੀਂ ਮੋਟਰਸਾਈਕਲ ਤੇ ਆ ਜਾਣਾ।
ਹੂੰ
ਮੈਂ ਕਿਹਾ ਅੱਜ ਖਾਣਾ ਦਾਣਾ ਤੁਹਾਡਾ ਉਰੇ ਲਿਖਿਆ ਤੁਸੀਂ ਆ ਹੀ ਜਾਣਾ।
ਆਏ ਜਾਣਾ, ਕਿਉਂਕਿ ਤੁਹਾਡਾ ਜਿਹੜਾ ਖਾਣਾ ਦਾਣਾ ਅੱਜ ਪ੍ਰਮਾਤਮਾ ਨੇ ਇੱਥੇ ਹੀ ਲਿਖਿਆ ਹੋਇਆ।
ਇੱਧਰ ਹਾਂ।
ਰੋਟੀ ਪਾਣੀ ਖਿਲਾ ਵੀ ਦਿੱਤਾ ਕਿ ਗੱਲਾਂ ਨਾਲੇ ਸਾਰੀ ਜਾਂਦੀ ਹੈ ਬੈਠੀ?
ਨਾ ਨਾ ਇਹਨਾਂ ਨੇ ਆਪੇ ਭੈਣ ਨੇ ਬਣਾ ਲਈ ਮੇਰੀ ਨੇ ਆ ਕੇ। ਇਹਨਾਂ ਨੇ ਹਾਂ ਇਹਨਾਂ ਨੇ ਆਪੇ ਹਿੰਮਤ ਕਰੀ ਨੌਕਰਾਣੀ ਕਾਹਤੇ ਹੁੰਦੀ ਹੈ
ਹਾਂ, ਇਹ ਤਾਂ ਤਾਂ ਨੌਕਰਾਣੀ ਰੱਖੀ ਹੋਈ ਹੈ ਹਨਾ। ਹਾਂ, ਹੂੰ ਤਾਂ ਹੀ ਉਹਨੇ ਬਣਾ ਕੇ ਆਪਣੀ ਖਾਧੀ ਜੇ ਉਹਨੇ ਆਪਣੀ ਬਣਾ ਕੇ ਹੀ ਖਾਣੀ ਹੁੰਦੀ ਤਾਂ ਉਹ ਆਪਣੇ ਪਿੰਡ ਤੇ ਵੀ ਖਾ ਕੇ ਆ ਸਕਦੀ ਸੀ।
ਅਸੀਂ ਵੀ ਨਾ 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 ਉਹਨੂੰ ਪਿਆਰ ਸੀ
ਹਾਂ ਇਹ ਗੱਲ ਕੋਈ ਨਹੀਂ ਜਿੰਨੇ ਮੇਰੇ ਕੁੜੀਆਂ ਨੇ ਸਭ ਆਪਣਾ ਕਰਕੇ ਖਾ ਲੈਂਦੇ ਆ ਐ
ਅਸੀਂ ਆਪਣਾ ਬਣਾ ਕੇ ਖਾ ਲੈਂਦੇ ਜੀ ਕੀ ਹੁੰਦਾ ਫਿਰ ਘਰੇ ਵੀ ਤਾਂ ਕਰਨਾ ਉਹੀ ਗੱਲ
ਰਿਸ਼ਤੇਦਾਰੀ ਦੇ ਵਿੱਚ ਵੀ ਕੋਈ ਜਾਣ ਦਾ ਕੋਈ ਮਕਸਦ ਹੁੰਦਾ ਵੀ ਜਾਵਾਂਗੇ ਬੈਠਾਂਗੇ ਵੀ ਭਾਈ ਆਰਾਮ ਨਾਲ।
ਤਾਜੇ ਉੱਤੇ ਖਾਵਾਂ ਪਕਾ ਕੇ
ਬਣਿਆ ਬਣਿਆ ਬਣਾਇਆ ਬਣਿਆ ਬਣਾਇਆ ਮਿਲੂ
ਮਿਲੋ।
ਸਾਨੂੰ
ਬਣਾ ਬਣਾਈ ਨੇ ਹਾਂ
ਇੱਥੇ ਆਪੇ ਬਣਾ ਕੇ ਖਾਓ
ਆਪੇ ਬਣਾ ਕੇ ਖਾਣਾ
ਆਪਣੇ ਘਰੇ ਖਾਣੀਆਂ ਪੈਂਦੀਆਂ ਨੇ ਵਧੀਆ ਗੱਲ ਆ ਜੀ। ਹੁਣ ਭੈਣ ਸਿਲੇ 'ਚ ਬੈਠੀ ਆ ਤਾਂ ਬਣਾਉਣੀਆਂ ਪੈਂਦੀਆਂ ਨੇ ਜੀ।
ਕਾਤੇ
ਹਾਂ
ਨਹੀਂ। ਇਹ
ਗਾਂ ਸਾਂਭਣੇ ਵਾਲਾ ਕੋਈ ਹੈ ਨਹੀਂ ਹਜੇ।
ਨਾ ਜੀ ਸਬਜ਼ੀ ਬਣਾਈ ਹੋਈ ਬੇਟੀ ਆਟਾ ਗੁੰਨਿਆ ਪਿਆ ਤੀ ਰੋਟੀ ਲਾਈ ਹੋਈ ਸੀ ਲਾਈ ਹੋਈ ਸੀ ਲੇਕਿਨ ਮੈਂ ਆਪ ਲਾਉਂਗਾ
ਸਬਜ਼ੀ ਬਣੀ ਹੋਈ ਤੀ ਮੰਮੀ ਨੇ ਬਣਾਈ।
ਸਤਿ ਸ੍ਰੀ ਅਕਾਲ ਵੀ ਬੋਲਦੇ ਮਾਤਾ।
ਸਤਿ ਸ੍ਰੀ ਅਕਾਲ ਜੀ ਸਾਰੇ ਪੁੱਤ ਸਾਰੇ ਨੂੰ ਮਹਾਰਾਜ ਰਾਜੀ ਰੱਖੇ ਸਾਰੇ ਨੂੰ।
ਠੀਕ
ਇਹ ਆਏ ਬਹੁਤ ਕੁੱਲੇ ਹੋਏ ਨੇ। ਹੁਣ ਇਹਨਾਂ ਨੇ ਜਾਣ ਦੀ ਕਾਹਦੀ ਮੈਂ ਤਾਂ ਕਹਿੰਦੀ ਸਵੇਰੇ ਚੱਲ ਜਿਓ।
ਤੇ
ਹੂੰ ਸਵੇਰੇ ਚਲੇ ਜਾਇਓ।
ਆ ਵੀ ਦੇਖ ਲਓ। ਇਹਨੂੰ ਤੁਹਾਡੀ ਆਵਾਜ਼ ਦੀ ਪਛਾਣ ਕਰ ਦਿੰਦਾ
ਆ ਦੇਖ ਦੇਖ ਆ ਦੇਖ ਦੇਖ ਦੇਖ
ਥੋੜਾ ਜਿਹਾ ਇਹਨੂੰ ਵੀ ਪੁੱਛ ਲਓ ਕੋਈ ਬੋਲਦਾ ਵਿਚਾਰਾ।
ਹਾਂ ਇਹ ਜ਼ਿਆਦਾ ਦੇ
ਆ ਦੇਖ
ਹਾਂ
ਇਹ ਵੀ ਕਹਿੰਦਾ ਵੀ ਮੇਰੀ ਵੀ ਵੀਡੀਓ ਬਣਾ ਦਿਓ।
ਆ ਦੇਖ ਲੈ ਟੇਢਾ ਹੋ ਕੇ ਦੇਖ ਲੈ ਟੇਢਾ ਹੋ ਕੇ ਦੇਖ ਲੈ
ਇਹ ਹਲੇ ਹਲੇ ਤਾਂ ਇਹ ਚੁੱਪ ਆ।
ਹਾਂ ਇਹਨੇ ਕਹਤਾ ਕਿੱਡਾ ਕੇ ਯੂਟਿਊਬਰ ਬਣਨਾ
ਜਦਣ ਇਹਨੇ ਜਦ ਇਹਨੇ ਬੋਲਣਾ ਫਿਰ ਪਤਾ ਲੱਗਣਾ ਰਾਤ ਨੂੰ ਬੋਲਦਾ 11 ਕੁ ਵਜੇ ਤੇ।
ਫਿਰ ਇਹ ਫਿਰ ਇਹ ਨਹੀਂ ਮਸ਼ਹੂਰ ਹੋਣਾ YouTube ਤੇ।
ਹਾਂ ਇਹ 11 ਕੁ ਵਜੇ ਤੇ ਬੋਲਦਾ।
ਰਾਤ ਨੂੰ ਮੈਂ ਕਿਹਾ ਰਾਤ ਨੂੰ ਪੁੱਛਣਾ ਕੋ ਰਾਤ ਸਾਰਾ
ਫਿਰ ਇਹਦੀ ਵੀਡੀਓ 11 ਵਜੇ ਹੀ ਬਣਾ ਬਣਾ ਲਿਆ ਕਰੋ ਨਾ।
ਵੀ ਲਓ ਜੀ ਆਹ ਚੱਲਦਾ ਹੈਗਾ
ਹੋਰ ਠੀਕ ਹੈ ਕਿ ਨਹੀਂ?
ਧੀਰੇ ਧੀਰੇ ਵੀ ਬੋਲਦਾ ਰਾਤ ਨੂੰ
ਇਹਨੂੰ ਊਂ ਲਾ ਦਿੰਦੀ ਵਾਲੇ ਉੱਠਾ
ਰਾਤ ਨੂੰ ਬੋਲਦਾ ਅੱਜ ਦਿਨ ਚ ਵੀ ਅੱਜ ਜਾਗਦਾ ਹੈ।
ਹੂੰ ਅੱਜ ਇਹਨੂੰ ਪਤਾ ਲੱਗ ਗਿਆ ਵੀ ਮੇਰੀ ਮਾਸੀ ਨੇ ਆਉਣਾ ਦੇਖ ਲੈ
ਹੂੰ
ਨਾ ਸੱਚੀ ਆਉਂ ਵੀ ਉੱਠਦਾ ਦੇਖ ਲੈ ਉੱਠ
ਪਿਆਰ ਤੇ ਇਹ ਉੱਠਦਾ ਨਹੀਂ।
ਹੂੰ
ਹੂੰ
ਇਹਨੂੰ ਉੱਠਦਾ ਨਹੀਂ ਅੱਜ ਪਤਾ ਕਿਵੇਂ ਉੱਠਿਆ
ਅੱਜ ਉੱਠ ਖੜਿਆ ਦੇਖ ਲੈ ਵੀ ਮਾਸੀ ਨੇ ਆਉਣਾ ਭਾਈ। ਅੱਜ ਉੱਠ ਖੜਦਾ ਮੈਂ ਅੱਜ ਦਿਨ ਚ ਜਗਾ ਤੇ ਲਾ ਲੈਂਦਾ ਹੈ ਹੈ?
ਪਾਣੀ ਲੈ ਕੇ
ਉਹ ਬਾਈ ਪਾਣੀ ਆ ਚੱਕ ਲੈ ਗਰਮੀ ਦਾ ਤੇ ਗਲਾਸ ਚੱਕ ਲੈ
ਮੈਂ ਦਿਨ ਚ ਡਰਾਮੇ ਲਾ ਲੈਂਦਾ ਮੈਂ ਅੱਜ ਹਨਾ? ਕਿ ਰਾਤ ਨੂੰ ਸੌਂ ਜੂਗਾ ਫਿਰ ਮੈਂ ਹਨਾ?
ਹਾਂ
ਹਨਾ ਗੱਗੂ? ਹਨਾ?
ਤੂੰ ਲਗਾ ਤੂੰ ਨਹੀਂ ਲਗਾ
ਤੂੰ ਮੈਂ ਕੋਲ ਨੂੰ ਆਉਂਗਾ? ਹੈ?
ਨਾ ਮੈਂ
ਆ ਟੋਪੀ ਤਾਰ ਲੈ ਨੀ ਗਰਮੀ ਦੇਖੋ
ਮਨਿੰਦਰ ਕਿੱਦਾਂ ਭਾਈ ਮਨਿੰਦਰ ਆਇਆ ਦੱਸ ਤੂੰ ਪਹਿਲਾਂ।
ਆਪਣਾ ਹੀ ਆ।
ਮਨਿੰਦਰ ਆ ਗਿਆ ਪੁੱਛਣਾ।
ਉਹ ਮਨਿੰਦਰ ਆ ਕਿਹਦਾ ਭਾਈ ਨਾ ਆਹ ਸਾਡਾ ਇਹ ਤਾਂ ਅਸੀਂ ਲੈ ਚੱਲੇ।
ਮੇਰਾ ਹੀ ਆ। ਮੇਰਾ।
ਅਸੀਂ ਤਾਂ ਲੈ ਚੱਲੇ ਇਹਨੂੰ। ਅਸੀਂ ਤਾਂ ਲੈ ਚੱਲੇ।
ਉਹ ਸਭ ਸਮਝਦਾ ਉਹ ਤਾਂ ਹੀ ਨਹੀਂ ਬਹਿੰਦਾ। ਵੀ ਨੇ ਕਿਤੇ ਨਹੀਂ ਜਾਣਾ।
ਸਹੀ ਗੱਲ ਹੈ ਹਾਂ ਹਾਂ
ਤਾਂ ਹੀ ਨਹੀਂ ਉਹ ਕੋਈ ਜਵਾਬ ਦਾ ਵੀ ਲੈ ਜਾਓ ਉਹਨੂੰ ਪਤਾ।
ਬਸ ਵੀ ਜੀ ਦਿਖਾ ਦੂੰ।
ਹਾਂ ਕਿਆ?
ਬਸ
ਆ ਜੀ ਸਮਾਨ ਲੈ ਕੇ ਆਈ ਹਾਂ ਮੈਂ
ਹਾਂ ਜੀ ਸਮਾਨ ਲੈ ਕੇ ਆਏ ਮੈਨੂੰ। ਕਿਆ
ਤੂੰ
ਇਹ ਮੁੰਡੇ ਨੂੰ ਜੀ
ਬਾਤ ਹੈ
ਪਾ ਨੂੰ ਲੈ ਗਿਆ
ਮੁੰਡੇ ਨੂੰ ਸੂਟ 100 ਰੁਪਈਆ
ਉਰੇ ਲਿਆ ਉਰੇ ਲਿਆ।
ਲੈ
ਜੀ।
ਇਹ ਮਾਨ ਕਹਿੰਦਾ ਕਹਿੰਦਾ ਮੈਨੂੰ ਲੈ ਕੇ ਆਇਆ ਭਾਈ ਆ ਨੀਕਰ ਤੂੰ ਪਾ ਲਈ।
ਹਾਂ ਹਾਂ
ਹਾਂ ਹਾਂ
ਹੈ?
ਚੰਗਾ ਮੁੰਡਾ
ਤੇ ਆ, ਨਹੀਂ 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 ਨਹੀਂ
ਝੱਗਾ ਚਰਨਜੀਤ ਦੀ ਦੇ ਦੀ ਝੱਗਾ ਚਰਨਜੀਤ ਦੀ ਦੇ ਦੀ ਮਠਿਆਈ ਜਵਾਕ ਨੂੰ ਖਿਲਾ ਦੀ।
ਹਾਂ ਹਾਂ ਬਾ ਆ ਗੱਲਾਂ ਨੇ 100 ਰੁਪਏ ਦਾ ਕੁਝ ਹੋਰ ਵੀ ਆ ਜਾਊਗਾ ਉਹ ਲਿਆਇਓ।
ਹਾਂ 100 ਰੁਪਏ ਮੈਨੂੰ ਆ- ਨਹੀਂ ਪਤੰਗ ਦਵਾ ਦੂੰਗੇ ਇਹਨੂੰ।
ਹਾਂ ਪਤੰਗ ਦਵਾ ਦਿਓ ਕੱਲ ਨੂੰ ਬਸੰਤ ਹੈ।
ਹਾਂ ਕੱਲ ਨੂੰ ਬਸੰਤ ਆ।
ਹਾਂ
ਅੱਜ ਮੁੰਡੇ ਨੂੰ ਲੈ ਕੇ ਆਈ ਹਾਂ ਸੂਟ ਛੋਟੇ ਜਿਹੇ ਨੂੰ ਜੀ ਮੈਂ।
ਅੱਛਾ।
ਹਾਂ
ਮੈਨੂੰ?
ਆਹ ਤਾਂ ਖੇਚਲ ਕਰੀ ਆ
ਆ ਤੈਨੂੰ ਨੀਕਰ ਲਿਆ ਤਾਂ
ਤੂੰ ਬਹਿ
ਤੈਨੂੰ ਹੱਕ ਨਹੀਂ ਬਣਦਾ ਤੁਸੀਂ ਬੜੇ ਆ ਤਾਂ ਉਹ ਆਪਣਾ ਹੱਕ ਬਣਦਾ।
ਦਿੱਤੀ ਹੁਣ।
ਇਹ ਨਹੀਂ ਗੱਲ ਹੁੰਦੀ ਹੁੰਦੀ।
ਇਹ ਛੋਟੀ ਆ
ਜਿੱਥੇ ਖੁਸ਼ੀ ਹੁੰਦੀ ਉੱਥੇ ਬੜੇ ਨਹੀਂ ਦੇਖਦੇ ਹੁੰਦੇ ਹੱਕ ਦੇ ਦਿੰਦੇ ਵੀ ਭਾਈ ਬੜੇ
ਨਹੀਂ ਹੁਣ
ਨਹੀਂ ਜੀ ਹਰੇਕ ਵਾਰੀ
ਬੰਦਾ ਹੈ।
ਮੇਰੀ ਗੱਲ ਸੁਣ ਇੱਧਰ ਨੂੰ ਕਰ ਵੀਡੀਓ ਹੁਣ ਇੱਧਰ- ਮੇਰੀ ਗੱਲ ਸੁਣੋ।
ਨਹੀਂ ਹਰੇਕ ਵਾਰੀ ਨਹੀਂ ਜੀ ਸਰਦਾ ਹੁੰਦਾ ਹੁਣ ਜੀਜਾ ਜੀ ਗਿਆ ਸੀ ਮੇਰੇ ਕੋਲ ਭੇਲੀ ਲੈ ਕੇ ਉਹ
ਇਹਨੇ ਇਹਨੇ
ਇੱਧਰ ਹੁਣ ਹਾਂ
ਸੂਟ ਦੇਤਾ ਜੀ
ਮੰਗ- ਇਹ ਕਹਿੰਦਾ ਮੈਨੂੰ ਕੀ ਲੈ ਕੇ ਆਏ ਹੋ? ਆ ਨੀਕਰ ਤੈਨੂੰ ਹੀ ਲੈ ਕੇ ਆਏ ਆ।
ਉਹ ਇਹ ਤਾਂ ਮੇਰੇ ਪੱਟ 'ਚ ਬਣੀ ਫਸਣੀ।
ਓਏ ਫਸੂਗੀ ਧਿਆਨ ਨਾਲ ਫਸਾਏਗਾ ਜੇ।
ਕੋਈ ਨਹੀਂ ਅਸੀਂ ਤੋਪੇ ਲਾ ਦੂੰਗੇ ਜਦੋਂ ਨਹੀਂ ਫਸੂਗੇ
ਇਹ ਤਾਂ ਪੱਟ 'ਚ ਬਣੀ ਚਲੋ ਤੁਹਾਡਾ ਦਿੱਤਾ ਭਾਈ ਸਿਰ ਮੱਥੇ ਆ।
ਚਲੋ ਭਾਈ ਪਰਮਾਤਮਾ ਖੁਸ਼ ਰੱਖੇ ਚੜ੍ਹਦੀ ਕਲਾ 'ਚ ਰੱਖੇ ਭਾਈ।
ਏਦਾਂ ਹੀ ਹਾਸੀ ਮਜ਼ਾਕ ਲੰਘ ਜਾਣਾ।
ਵਾਹ।
ਆ ਲਓ ਜੀ ਪਾਣੀ।
ਆਹ
ਲੈ ਭਾਈ।
ਖੁਸ਼ ਰਹੋ।
ਤੁਸੀਂ ਬਹੁਤ ਖੇਚਲ ਕਰੀ ਹੈ ਬਾਜੀ ਇੰਨੀ ਕਾਹਤੇ ਕਰਨੀ ਸੀ ਆਹ ਤੂੰ ਰਹਿਣ ਦੇ ਆਹ ਤਾਂ ਸੂਟ ਤਾਂ ਲਿਆ ਤਾ ਤੂੰ ਕਹਿੰਦੀ ਛੋਟੀ ਐ ਇੰਨਾ ਕੁ ਥੋੜੀ ਚਾਹੀਦਾ ਲੈ
ਕੋਈ ਨੀ ਫਿਰ ਕੀ ਹੋ ਗਿਆ ਨਹੀਂ ਨਹੀਂ ਮੈਂ ਮੁੰਡੇ ਨੂੰ ਦੰਨੀ ਆ ਮੈਂ ਕਿਹੜਾ ਤੈਨੂੰ ਦੰਨੀ ਆ ਮੈਂ ਤਾਂ ਮੁੰਡੇ ਨੂੰ ਦੰਨੀ ਆ ਮੇਰੇ ਨੂੰ। ਮੈਂ ਤਾਂ ਮੁੰਡੇ ਨੂੰ ਦੰਨੀ ਆ ਮੈਂ ਤਾਂ ਗੁੱਗੂ
ਚੱਲ ਰੱਖ ਲਾ ਫੇਰ ਵੀ ਥੋੜੇ ਆ।
ਹਾਂ ਹੋਰ ਲੈ ਲਾ।
ਨੂੰ ਦੰਨੀ ਆ ਗੁੱਗੂ ਨੂੰ ਹੋਰ ਲੈ ਲਓ।
ਬਹੁਤ ਕੁਛ ਆ ਥੋੜੇ ਕਾਤੇ
ਅਸੀਂ ਅਸੀਂ ਥੋੜੇ ਥੋੜੇ।
ਇਹ ਰੱਖ ਲਾ ਇੱਕ ਵੀਡੀਓ ਫੜਾਈ ਫੜਾਈ ਪੈਸੇ ਕਿੱਥੇ ਆ? ਰੱਖ ਲਾ ਰੱਖ ਲਾ।
ਨਾ ਨਾ ਰੱਖਣੇ ਨਹੀਂ ਨਾ ਅਸੀਂ ਆਪਣੇ ਮੁੰਡੇ ਨੂੰ ਦਿੰਦੇ ਆ, ਅਸੀਂ ਕਿਹੜਾ ਤੁਹਾਨੂੰ ਦਿੰਦੇ ਆ।
ਇਹ ਰੱਖ ਲਾ। ਇਹ ਰੱਖ ਇਹ ਰੱਖ ਲਾ ਰੱਖ ਲਾ।
ਚੱਲ ਸਾਡੇ ਮੁੰਡਾ ਖਾਣੇ ਵਾਲਾ ਹੋਊਗਾ
ਇਹ ਥੋੜੇ ਆ ਅਸੀਂ ਤਿੰਨ ਚਾਰ ਜਣੇ ਆ।
ਨਹੀਂ ਇਹ ਇਹਨੂੰ ਤਾਂ ਦਿੱਤੇ ਨੇ ਥੋੜਾ ਜਿਹਾ ਬੜਾ ਹੋਊਗਾ ਨਾ ਪਤੰਗ ਲਿਆਊਗਾ।
ਹੋ ਨਹੀਂ ਇਹ ਥੋੜੇ ਆ ਅਸੀਂ ਤਿੰਨ ਚਾਰ ਜਣੇ ਆ ਸ਼ਰਮ ਕਰ ਲੋ
ਉਹ ਇਹਦੇ ਵਾਸਤੇ ਨੇ ਤੇਰੇ ਵਾਸਤੇ ਤਾਂ ਨੀਕਰ ਲੈ ਕੇ ਆਏ ਆ।
ਤਿੰਨ ਚਾਰ ਤਿੰਨ ਚਾਰ ਜਣਿਆਂ ਨੂੰ ਨਹੀਂ ਦੇਖਦੇ ਹੁੰਦੇ ਇੱਕ ਨੂੰ ਦੇਖਦੇ ਹੁੰਦੇ ਛੋਟੇ ਜਿਹੇ ਨੂੰ ਹਾਂ ਜਾਂ ਸਾਡੇ ਮੁੰਡਾ 100 ਰੁਪਏ ਦੇ ਪਤੰਗ ਲਿਆਊਗਾ ਪੁੱਤ ਚੰਗਾ
ਸ਼ਰਮ ਕਰ ਲੋ ਸ਼ਰਮ ਕਰੋ ਤਿੰਨ ਚਾਰ ਜਣੇ ਆ ਅਸੀਂ
ਹੂੰ।
ਲਿਆਈ
25 25 ਰੁਪਏ ਦਾ ਆ ਜਿਹੜਾ।
ਨਾ 5 5 ਰੁਪਏ ਵਾਲੇ ਦੇ 100 ਓਏ ਮੇਰੀ ਗੱਲ ਸੁਣ ਤੂੰ ਤੂੰ ਮੰਨਦੀ ਨਹੀਂ ਗੱਲ ਸੁਣ ਲਈ ਸੁਣ ਲੈ ਇੱਧਰ।
25 ਆਉਣ।
20 ਪਤੰਗ ਆਉਣਗੇ 100 ਰੁਪਏ ਦੇ ਚੰਗਾ। ਤੂੰ ਪਤੰਗ ਲਿਆਈ ਤੂੰ ਤੇ ਉਹ ਉਹ ਖੇਲ ਲਿਓ ਮਨਿੰਦਰ।
ਪਤੰਗੇ ਲਿਆਊਗਾ ਡੋਰ ਕੌਣ ਲੈ ਕੇ ਆਊਗਾ?
ਡੋਰ ਹੈਗੀ ਤੇਰੇ ਮੁੰਡੇ
ਆ ਇੱਧਰ ਨੂੰ ਕਰਦੇ ਮਾਨ ਕੰਨੀ ਨੂੰ ਕਹ ਭਾਈ ਆਹ ਪਾ ਲਈ ਨਹੀਂ।
ਹਾਂ ਦੇ ਕਿਆ ਲਿਆਂਦਾ।
ਸਿੰਮੂ ਇੱਧਰ ਨੂੰ ਆ ਪੁੱਤ ਮਾੜੀ ਜੀ। ਦਿਖਾ ਦੇ ਇਹਨੂੰ ਮਾੜੀ ਜੀ। ਵੀ ਮੂੰਹ ਦਿਖਾ ਮੂੰਹ ਆਪਣਾ। ਕਹਿ ਭਾਈ ਕਹਿ ਮਾਸੜ ਆਹ ਪਾ ਲਈ ਫਿਰ ਤੂੰ।
ਹਾਂ ਦਿਖਾ ਦੇ
ਅੱਛਾ ਮੈਨੂੰ ਪਵਾਉ ਮੈਨੂੰ ਮੇਰੇ ਵਾਸਤੇ ਲੈ ਕੇ ਆਏ ਤੂੰ? ਚੱਲ ਤੇਰਾ ਸਿਰ ਮੱਥੇ। ਜੇ ਤਾਂ ਕਹਿਤਾ ਭਾਈ ਫੇਰ ਮੈਂ ਪਾ ਲੂੰਗਾ ਕੁੜੀਏ। ਚਲੋ ਏਦਾਂ ਹੀ ਪ੍ਰਮਾਤਮਾ ਸਾਹਿਬ ਨੂੰ ਹੱਸਦੇ ਵਸਦੇ ਰੱਖੇ। ਕਿਆ ਲੈ ਕੇ ਜਾਣਾ ਇੱਥੇ ਆਹੀ ਕੁਝ ਜਾਣਾ। ਹੋਰ ਪਾਲੀ ਕੰਮਕਾਰ ਕਿੱਦਾਂ?
ਵਧੀਆ ਵਧੀਆ। ਕੰਮ ਕਾਰ ਠੀਕ ਨੇ ਬਾਈ।
ਵਧੀਆ ਚੱਲੀ ਜਾਂਦਾ?
ਸਭ ਵਧੀਆ ਕਿਰਪਾ ਮਾਲਕ ਦੀ।
ਅੱਜ ਅੱਜ ਜਾਣਾ ਰਹੋ ਯਾਰ ਨਹੀਂ
ਨਹੀਂ ਵੀਰੇ ਸਾਡਾ ਘਰ ਘਰੇ ਕੋਈ ਹੈ ਨਹੀਂ ਨਾ।
ਹੂੰ
ਹਮ, ਫਿਰ ਘਰੇ ਜਾਣਾ ਜ਼ਰੂਰੀ ਹੈ।
ਬਹੁਤ ਜ਼ਿਆਦਾ ਕਿ ਜ਼ਿਆਦਾ ਹੀ
ਹਮ, ਫਿਰ ਮਰੀਜ਼ ਵੀ ਦੇਖਣੇ ਨੇ ਨਾ ਫੋਨ ਆ ਰਹੇ ਨੇ ਮਰੀਜ਼ਾਂ ਦੇ।
ਹੂੰ ਜ਼ਰੂਰੀ ਹੈ ਚਲੋ ਕੰਮ ਵੀ ਜ਼ਰੂਰੀ ਆ ਭਲਾ ਭਾਈ ਦੇਖੋ ਕੰਮ ਦੇ ਨਾਲੇ ਘਰ ਚੱਲਣਾ ਕਿ ਨਹੀਂ?
ਹਮ, ਉਹ ਤਾਂ ਹੈ ਹੀ ਦਿਨ ਵੀ ਛੋਟੇ ਨੇ ਨਾ ਫਿਰ ਟਾਈਮ ਦੇ ਨਾਲ ਚਲੇ ਜਾਵਾਂਗੇ। ਜੇ ਤਾਂ ਨੇੜੇ ਤੇੜੇ ਹੁੰਦੇ ਫਿਰ ਤਾਂ ਚੱਲ ਕੋਈ ਚੱਕਰਬਾਜ਼ੀ ਨਹੀਂ ਸੀ।
ਹਾਂ। ਹੂੰ
ਜਾਣਾ ਵੀ ਦੂਰ ਆ ਨਾ।
ਜਾਣਾ ਫਿਰ ਮਾਤਾ ਦੇ ਵੱਲ ਨੂੰ ਨੀ ਜਾਂਦੇ ਹੋ ਕੇ ਮਾਤਾ ਨੂੰ ਨੀ ਮਿਲ ਕੇ ਜਾਂਦੇ
ਹੂੰ? ਮਾਤਾ ਨੂੰ ਮਿਲਾਂਗੇ ਹੁਣ?
ਫਿਰ ਹੁਣ ਮਿਲ ਕੇ ਜਾਉਂਗੇ ਜਾਂ ਹਾਂ
ਨਹੀਂ ਨਹੀਂ ਹੁਣ ਨਹੀਂ। ਫੇਰ ਆਵਾਂਗੇ। ਮਾਲਕ ਸੁੱਖ ਰੱਖੇ ਫੇਰ ਗੇੜਾ ਮਰਵਾਊਗਾ ਪ੍ਰਮਾਤਮਾ। ਫੇਰ ਮਾਤਾ ਨੂੰ ਮਿਲ ਕੇ ਜਾਵਾਂਗੇ।
ਚਲੋ
ਹੁਣ ਟਾਈਮ ਬਹੁਤ ਹੋ ਗਿਆ। ਰਸਤਾ ਵੀ ਖਰਾਬ ਹੈ ਨਾ।
ਹਾਂ ਰਸਤਾ ਵੀ ਤੁਹਾਡਾ ਉੱਧਰਲਾ ਖਰਾਬ ਆ ਇੱਕ ਤੁਸੀਂ ਆਏ ਵੀ ਲੇਟ ਆ
ਹਾਂ। ਲੇਟ ਆਏ ਆ। ਵੈਸੇ ਉਹ ਤਾਂ ਗੱਡੀ ਖਰਾਬ ਹੋ ਗਈ ਨਾ।
ਹੂੰ
ਹੂੰ ਉਹ ਚੱਕੀ ਵੀ ਟਾਈਮ ਤੇ ਹੀ ਤੇ ਗਈ। ਉਹ ਫਿਰ ਉੱਥੇ ਹੀ ਖੜਾਈ ਹੋਈ ਆ ਵਰਕਸ਼ਾਪ 'ਚ।
ਹੂੰ
ਸ਼ਾਮ ਨੂੰ 7 ਵਜੇ ਕਹਿੰਦਾ ਕਹਿੰਦਾ 7 ਵਜੇ ਲੈ ਜੀ। ਮੈਂ ਕਿਹਾ ਚੱਲ।
ਜਾਂਦੇ ਜਾਂਦੇ ਤੈਨੂੰ ਇੰਨਾ ਟਾਈਮ ਹੋ ਜਾਣਾ
ਹਾਂ ਸਾ- ਸਾਢੇ ਛੇ ਛੇ ਤਾਂ ਵੱਜੇ ਜਾਣੇ ਨੇ ਸਾਢੇ ਛੇ ਸੱਤ।
ਫਿਰ ਕਿੱਧਰ ਨੂੰ ਜਾਉਂਗੇ ਇੱਧਰ ਨੂੰ
ਇੱਧਰ ਨੂੰ ਹੀ ਜਾਵਾਂਗੇ ਖਮਾਣੋ ਕੰਨੀ ਨੂੰ
ਇੱਧਰ ਨੂੰ ਠੀਕ ਆ ਬਰਮਾ ਨੂੰ ਬਰਮਾ ਤੇ ਹੁਣ ਦੱਸ ਸਿੱਧਾ ਖੰਨਾ।
ਨਾ ਪਿੰਡਾਂ 'ਚ ਨੂੰ ਹੀ ਜਾਵਾਂਗੇ ਹੁਣ ਜਿੱਧਰ ਨੂੰ ਆਏ ਆ ਉੱਧਰ ਨੂੰ ਹੀ ਜਾਵਾਂਗੇ।
ਨਾ ਨਾ ਇੱਥੇ ਸਿੱਧਾ ਨਾਰੋ ਨਾਰ ਸਿੱਧਾ ਬਰਮਾ ਬਰਮਾ ਦੇ ਸਿੱਧਾ ਖੰਨਾ
ਹੂੰ ਹੂੰ।
ਉਹ ਵਧੀਆ ਹਨਾ ਰਸਤਾ ਸ਼ਾਰਟਕਟ ਆ ਰਸਤਾ।
ਹਾਂ ਰਸਤਾ ਹਰ ਰੋਡ ਵੀ ਸਾਫ਼ ਜਿਹਨੂੰ ਮਰਜ਼ੀ ਪੁੱਛ ਲਈ ਖੰਨੇ ਜਾਣਾ ਜੀ ਭੜੀ।
ਚੱਲ ਫਿਰ ਇੱਧਰ ਨੂੰ ਜਾਂਦੇ ਆ ਨਹੀਂ ਉਹ ਤਾਂ ਚੱਲ ਪਤਾ ਲੱਗੇ ਜਾਣਾ ਨੇੜੇ ਨੂੰ ਆਹੀ ਬਸ ਨਹਿਰ ਨਹਿਰੇ ਜਾਣਾ ਹੁਣ।
ਸੂਏ ਸੂਏ ਸਿੱਧਾ। ਬਾ ਨਹਿਰ ਬਰਮਾ ਤਾਂ ਪਤਾ ਹੀ ਹੈ ਤੈਨੂੰ।
ਬਰਮਾ ਪੈਂਦਾ।
ਬਾ ਬਰਮਾ ਤੇ ਜਿਹਨੂੰ ਮਰਜ਼ੀ ਪੁੱਛ ਲਈ ਜੀ ਅਸੀਂ ਭੜੀ ਜਾਣਾ।
ਹੂੰ।
ਭੜੀ ਤੇ ਸਿੱਧਾ ਖੰਨਾ।
ਬਸ ਠੀਕ ਹੈ।
ਅੱਕਣ ਜਾ ਹੁਣ ਨਹਿਰੋਂ ਨਾਰ ਸਿੱਧਾ।
ਅਜੇ ਪਤਾ ਤਾਂ ਨਹੀਂ ਤਾਂ ਇੱਧਰ ਨੂੰ ਜਿੱਧਰ ਨੂੰ ਇੱਧਰ ਨੂੰ
ਨਾ ਇੱਧਰ ਨੂੰ ਤਾਂ ਬਹੁਤ ਖਰਾਬ ਹੈ ਇੱਧਰ ਨੂੰ ਤਾਂ ਸ਼ਾਰਟਕਟ ਹੀ ਬਹੁਤ ਹੈ ਇੱਧਰ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਕਿੱਧਰ ਨੂੰ ਮੁੜਨਾ ਕਿੱਧਰ ਨੂੰ ਨਹੀਂ ਮੁੜਨਾ। ਅਰੇ ਇਹ ਠੀਕ ਹੈ ਫਿਰ ਰਸਤਾ ਇੱਧਰ ਨੂੰ ਹੀ ਜਾਂਦੇ ਆ।
ਹਾਂ ਹਾਂ ਇੱਧਰ ਨੂੰ ਠੀਕ ਆ।
ਚਲੋ ਭਾਈ ਵਾਹਿਗੁਰੂ ਕਿਰਪਾ ਕਰੇ ਖੁਸ਼ੀਆਂ ਨੇ ਘਰ ਦੇ ਵਿੱਚ ਆਈਆਂ ਪਰਮਾਤਮਾ ਸੁੱਖ ਸ਼ਾਂਤੀ ਰੱਖੇ।
ਏ ਜੋਤੀ!
ਸਾਨੂੰ ਇਜਾਜ਼ਤ ਦਵੋ।
ਨਾ ਅਸੀਂ ਨਹੀਂ ਦਿੰਦੇ। ਇਹ ਤੁਸੀਂ ਆਪਣੀ ਮਰਜ਼ੀ ਨਾਲ ਜਾਣਾ ਅਸੀਂ ਨਹੀਂ ਕਹਿੰਦੇ ਜਾਓ।
ਜਾਣਾ ਤਾਂ ਅਸੀਂ ਮਰਜ਼ੀ ਨਾਲੇ ਆ ਆਏ ਵੀ ਅਸੀਂ ਮਰਜ਼ੀ ਨਾਲੇ ਆ।
ਹਾਂ ਅਸੀਂ ਨਹੀਂ ਅਸੀਂ ਨਹੀਂ ਵੀ ਨਹੀਂ ਇਹ ਨਹੀਂ ਹੈ ਵੀ ਜਾਵਾਂਗੇ ਸਾਡੀ ਮਰਜ਼ੀ ਨਾਲ ਆਏ ਤੁਸੀਂ ਆਪਣੀ ਮਰਜ਼ੀ ਨਾਲ। ਮੈਂ ਤਾਂ ਘੁੰਮਣ ਪਰੇ ਆ ਮੇਰੇ ਤੱਕ ਘੁੰਮਣ ਪਰੇ ਰਹਿੰਦੀ ਆ ਤੁਹਾਨੂੰ। ਜੇ ਮੈਂ ਕੰਮ ਪਰ ਵੀ ਗਿਆ ਕਿਤੇ ਕੰਮ ਕਰਨ ਵੀ ਜਾਣਾ ਤਾਂ ਵੀ ਘੁੰਮਣਾ ਹੀ ਆ ਮੇਰਾ। ਹਾਂ।
ਨਾ ਇਹ ਬੰਦਾ ਬਾਹਰ ਨਿਕਲ ਕੇ ਫਿਰ ਘੁੰਮਣਾ ਹੀ ਕਹੂੰਗਾ ਅਸੀਂ ਹੋਰ ਕੀ ਕਰਨਾ
ਹਾਂ ਬਿਲਕੁਲ ਤੇਰੀ ਗੱਲ ਜਾਇਜ਼ ਆ। ਜਦੋਂ ਘਰ ਤੇ ਬੰਦਾ ਨਿਕਲ ਜਾਂਦਾ ਉਹ ਘੁੰਮਣ ਨੂੰ ਹੀ ਲਾ ਲਓ।
ਹਾਂ
ਹਨਾ?
ਹਾਂ
ਵੀ ਇਹਦਾ ਮਤਲਬ ਜੇ ਪਾਲੀ ਤੂੰ ਨਿਕਲ ਜਾਂਦਾ ਤਾਂ ਘੁੰਮਣੇ ਜਾਣਾ ਤੂੰ ਕੰਮ ਨਹੀਂ ਕਰਨ ਜਾਂਦਾ।
ਘੁੰਮਣੇ ਜਾਣਾ ਇਹਨਾਂ ਨੂੰ ਯਾਰ ਇਹਨਾਂ ਨੂੰ ਕੀ ਪਤਾ ਹੈ ਵੀ
ਨਾ ਕੰਮ ਜੀਜਾ ਮੇਰਾ ਕੰਮ ਕਰ ਜਾਂਦਾ
ਇਹਨਾਂ ਨੂੰ ਨੀ ਕਿਆ ਕਰਦਾ ਹੈ?
ਬੰਦਾ ਕੀ ਕਰਦਾ ਹੈ। ਹਾਂ
ਪੈਸਾ ਕਿੱਥੋਂ ਆਉਂਦਾ ਘਰ
ਜੀਜਾ ਮੇਰਾ ਕੰਮ ਕਰ
ਕਿੱਥੋਂ ਆਉਂਦਾ ਕਿਵੇਂ ਚਲਾਉਂਦਾ ਹੈ।
ਕਿਵੇਂ ਚੱਲਣਾ ਹੈ? ਹਾਂ
ਇਹਨਾਂ ਨੇ ਤਾਂ ਮੰਗ ਲੈਣੇ ਆ 100 ਦੇ ਦੇ 500 ਦੇ ਦੇ।
ਬਸ।
ਆਹ ਲੈਣਾ ਆਹ ਲੈਣਾ ਆਹ ਲੈਣਾ ਅਸੀਂ ਘੁੰਮਣ ਜਾਂਦੇ ਆ ਘੁੰਮਣ ਦੇ ਪੈਸੇ ਮਿਲਦੇ ਨੇ।
ਹਾਂ ਅਸੀਂ ਘੁੰਮਣ ਜਾਂਦੇ ਆ ਬਸ। ਆ ਘੁੰਮਣ ਦੇ ਸਾਨੂੰ ਪੈਸੇ ਮਿਲਦੇ ਆ ਸਾਨੂੰ ਘੁੰਮਣ ਦੇ ਪੈਸੇ ਮਿਲਦੇ ਆ। ਜੋ ਤੇ ਤੂੰ ਹੀ ਕਹਿੰਦੀ ਹੁੰਦੀ ਆ ਜਦ ਤੇਰਾ ਘਰ ਵਾਲਾ ਕੰਮ ਪਰ ਜਾਂਦਾ ਘੁੰਮਣ ਚੱਲਿਆ।
ਨਹੀਂ
ਆ ਮੇਰੀ ਘਾੜੀ ਕਹਿੰਦੀ ਆ।
ਅੱਜ ਤਾਂ ਘੁੰਮਣ ਗਿਆ ਤੇਰਾ ਜੀਜਾ ਹੁਣ ਤਾਂ ਜਿੱਦਾਂ ਦਾ ਮੁੰਡਾ ਹੈ ਘੁੰਮਣੇ ਜਾਂਦਾ ਹੈ।
ਲੈ ਲੈ ਆ ਜਾ ਬਹਿ ਜਾ ਉੱਥੇ।
ਆਹੋ ਵਧੀਆ ਗੱਲ ਹੈ। ਮੈਂ ਨਹੀਂ ਕਹਿ ਸਕਦੀ ਕਿ ਮੇਰਾ ਘੁੰਮਣ ਜਾਂਦਾ। ਮੇਰਾ ਤਾਂ ਵਿਚਾਰਾ ਡਾਕਟਰ ਆ ਇਹ ਤਾਂ ਦੁਕਾਨ ਤੋਂ ਬਿਨਾਂ ਕਿਤੇ ਹੋਰ ਕਿਤੇ ਜਾਂਦਾ ਨਹੀਂ।
ਨਹੀਂ ਆ ਤਾਂ ਜਦੇ ਕਹਿ ਦਿੰਦੀ ਆ ਮੈਨੂੰ ਜੇ ਮੈਂ ਰਿਸ਼ਤੇਦਾਰੀ 'ਚ ਵੀ ਜਾਣਾ ਜੇ ਹੁਣ ਤੁਹਾਡੇ ਕੋਲ ਗਿਆ ਮੈਂ ਘੁੰਮਣ ਗਿਆ ਤਾਂ।
ਹਾਂ, ਘੁੰਮਣੇ ਗਏ ਸੀ ਹੋਰ ਕੀ ਕਰਨ ਗਏ ਸੀ?
ਲੈ। ਘੁੰਮਣ ਦਾ ਮਤਲਬ ਪਤਾ ਕਿਆ ਹੁੰਦਾ? ਬਿਨਾਂ ਮੈਂਡ ਤੋਂ ਬਿਨਾਂ ਟੈਨਸ਼ਨ ਤੋਂ ਹਨਾ?
ਲੈ
ਹੂੰ
ਵੀ ਬੰਦਾ ਕਦੇ ਇੱਧਰ ਨੂੰ ਲੰਘ ਗਿਆ ਜੀ ਕਦੇ ਇੱਧਰ ਨੂੰ ਲੰਘ ਗਿਆ। ਆ ਹੁੰਦਾ ਘੁੰਮਣਾ।
ਅੱਛਾ
ਆ ਘੁੰਮਣਾ ਥੋੜੀ ਹੁੰਦਾ ਵੀ ਰਿਸ਼ਤੇਦਾਰੀ 'ਚ ਲੰਘ ਗਏ ਘੁੰਮਣ ਲੰਘ ਗਏ।
ਹੋਰ ਹਾਂ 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 ਤੂੰ ਵੀ ਜਾਣਾ ਘੁੰਮਣ
ਸਿੰਮੂ ਦੇ ਲੱਗੀ ਹੋਈ ਹੈ ਨਾ ਪਛਾਣ ਆਉਂਦੀ।
ਚਲੋ ਭਾਈ ਦੋ ਇਜਾਜ਼ਤ ਸਾਨੂੰ।
ਅਸੀਂ ਤਾਂ ਦਿੰਦੇ ਹੀ ਨਹੀਂ।
ਹੂੰ
ਹਾਂ ਅਸੀਂ ਗੇਟ 'ਚ ਆਏ ਆ।
ਹੂੰ, ਸਹੀ ਗੱਲ ਹੈ।
ਹਨੇਰਾ ਹੋ ਜਾਣਾ ਜੀ ਸਾਨੂੰ ਜਾਂਦਿਆਂ ਨੂੰ ਫਿਰ।
ਹਾਂ।
ਮੋਟਰਸਾਈਕਲ ਤੇ ਹੈਗਾ ਬੱਚਾ ਸਾਡੇ ਕੋਲ ਆ ਜੀ ਇੱਕ ਛੋਟਾ ਜਿਹਾ।
ਨਹੀਂ ਰਹਿਣਾ
ਆਹੋ
ਦਿਓਰ ਦਾ। ਸਾਡੇ ਤਾਂ ਬਥੇਰੇ ਬੜੇ ਬੜੇ।
ਮੈਨੂੰ ਤਾਂ ਐਂ ਤਾਂ ਵੀ ਤੁਸੀਂ ਗੱਡੀ ਵਿੱਚ ਆਉਂਗੇ ਪਰ ਤੂੰ ਇਹ ਪਾਲੀ ਕਹਿੰਦਾ ਗੱਡੀ ਖਰਾਬ ਹੋ ਗਈ ਨਹੀਂ ਤਾਂ ਫਿਰ ਆਹ ਟਾਈਮ ਤਾਂ ਆਉਣਾ ਫਿਰ ਤੁਹਾਡਾ ਗਲਤ ਹੋ ਗਿਆ।
ਗੱਡੀ ਖਰਾਬ ਹੋ ਗਈ ਜੀ
ਕਿਉਂਕਿ ਇੱਕ ਤਾਂ ਦਿਨ ਨਹੀਂ ਕੋਈ ਗੱਲ ਨਹੀਂ ਤਿਆਰ ਨੂੰ
ਨਾ ਫਿਰ ਇਹ ਤਿਆਰ ਹੋਏ ਹੋਏ ਸੀਗੇ। ਇਹ ਛੁੱਟੀ ਕਰੀ ਆ, ਉਹਨੂੰ ਛੁੱਟੀ ਤਾਂ ਹੋਣੀ ਨਹੀਂ ਹੁਣ ਦੁਬਾਰੇ ਨਹੀਂ ਹੋਣੀ।
ਹੁਣ ਪੇਪਰ ਆ ਜੀ ਫਿਰ ਦੋਨਾਂ ਦੇ
ਪੇਪਰ ਆ ਗਏ ਉਹਦੇ ਬੋਰਡ ਦੇ।
ਪਤਾ ਕਿਆ ਗੱਲ ਆ ਪਾਲੀ? ਪਹਿਲੀ ਗੱਲ ਤਾਂ ਜਦ ਪਤਾ ਸਾਡੀ ਮਜਬੂਰੀ ਬਣ ਗਈ।
ਨਾਨੀ।
ਮੈਂ ਬਣ ਗਈ ਨਾ ਮਜਬੂਰੀ।
ਜਾਣਾ ਤਾਂ ਸਵੇਰੇ ਆਉਣਾ ਸੀ 11 ਵਜੇ ਅਸੀਂ ਤੁਰਨਾ ਸੀਗਾ। 11 ਵਜੇ ਅਸੀਂ ਤੁਰ ਪੈਣਾ ਸੀਗਾ ਉਹ ਤੋਂ ਬਾਅਦ ਗੱਡੀ ਖਰਾਬ ਹੋ ਗਈ।
ਬਈ ਤੁਸੀਂ ਨਾ ਕਰ
ਜਦੋਂ 11 ਵਜੇ ਗੱਡੀ ਚੱਕੀ ਗੱਡੀ ਸਟਾਰਟ ਨਹੀਂ ਹੋਈ ਹੈਗੀ ਫਿਰ ਮਕੈਨਿਕ ਦੇ ਲੈ ਕੇ ਗਿਆ। ਮਕੈਨਿਕ ਕਹਿੰਦਾ ਇਹ ਸਾਰੀ ਦਿਹਾੜੀ ਖੜਾਣੀ ਪੈਣੀ ਹੈ। ਸਾਰਾ ਦਿਨ ਖੜਾਣੀ ਪੈਣੀ ਹੈ ਤਾਂ ਠੀਕ ਹੋਏਗੀ।
ਮੈਂ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ।
ਫਿਰ ਇਹ ਕਹਿੰਦੇ ਫਿਰ ਇਹ ਇਹ ਕਹਿੰਦੇ ਵੀ ਅਸੀਂ ਤਾਂ ਜਾਣਾ ਏ। ਮੈਂ ਕਿਹਾ ਚਲੋ ਭਾਈ।
ਕੱਲ ਬਸੰਤ
ਕੱਲ੍ਹ ਨੂੰ ਬਸੰਤ ਹੈ।
ਹਾਂ ਗੱਲ ਆ ਮੁੱਕਦੀ ਆ। ਕੱਲ ਨੂੰ ਕੱਲ ਨੂੰ ਪਤੰਗ ਉਡਾਉਣੇ ਆ ਇਹਨੇ ਸਾਡੂ ਨੇ।
ਹਾਂ ਕੱਲ ਨੂੰ ਪਤੰਗ ਚੜਾਉਣਾ ਨਾ ਕਿਉਂਕਿ ਮੈਂ ਪਤੰਗ ਕਿਉਂਕਿ ਮੈਂ ਪਤੰਗ ਬਹੁਤ ਚੜਾਉਣਾ ਨਾ
ਹੈਂ ਜੋਤੀ ਨੇ ਡੋਰੀ ਫ ਜੋਤੀ ਨੇ ਜੋਤੀ ਨੇ ਚੜਖੜੀ ਜੋਤੀ ਨੇ ਚੜ ਚੜਖੜੀ ਫੜਨੀ ਆ।
ਪਤੰਗ ਨਹੀਂ ਚੜਾਉਣੇ ਜੀ ਹੈਗੇ ਅਸੀਂ ਵੇਚਣਾ ਜ਼ਰੂਰ ਆ, ਅਸੀਂ ਚੜਾਉਣੇ ਨਹੀਂ ਹੈਗੇ
ਹਾਂ ਇਹਨੇ ਤਾਂ ਚਰਖੜੀ ਫੜਨੀ ਹੈ ਮੈਂ ਤਾਂ ਬਹੁਤ ਉਡਾਉਣਾ ਪਤੰਗ।
ਹਾਂ ਹਾਂ।
ਹਾਂ
ਮੈਂ ਤਾਂ ਥੱਲੇ ਆਉਂਗੀ ਚੜਖੜੀ ਵੜਦੀ ਵੜਦੀ ਦੂਈ ਆ ਚੜਕੀ ਬਣੂ ਮੇਰੀ ਤਾਂ। ਮੈਂ ਨਹੀਂ ਜੀ ਚੜਾਉਣੀ
ਚਲੋ।
ਸ਼ਹਿਰਾਂ 'ਚ ਜ਼ਿਆਦਾ ਥੋੜਾ ਜਿਹਾ ਕੰਮ ਹੈ
ਸਾਡੇ ਤਾਂ ਪਤੰਗ ਬਹੁਤ
ਚਾਚੀ ਮਾੜਾ ਜਿਹਾ ਚਲੋ।
ਸ਼ਹਿਰਾਂ 'ਚ ਥੋੜਾ ਜਿਹਾ ਕੰਮ ਜ਼ਿਆਦਾ ਹੈ ਪਿੰਡਾਂ 'ਚ ਘੱਟ ਆ ਆਪਣੇ।
ਹੂੰ ਪਿੰਡਾਂ ਵਿੱਚ ਘੱਟ ਆ ਸ਼ਹਿਰਾਂ 'ਚ ਜ਼ਿਆਦਾ।
ਲੈ ਜੇ ਪੰਜ ਪੰਜ ਦੇ ਅਗਲਾ ਪਤੰਗ ਲੈ ਕੇ ਜਾਂਦਾ 20 ਪਤੰਗ ਲੈ ਕੇ ਦਾ 100 ਰੁਪਇਆ ਵੱਟਿਆ ਗਿਆ। ਠੀਕ ਨਹੀਂ ਮਿੰਟ 'ਚ 100 ਆਉਂਦਾ ਸਾਡੇ ਕੋਲ। ਅਸੀਂ ਕਾਹਨੂੰ ਕੱਲ੍ਹ ਨੂੰ ਦਿਹਾੜੀ ਭੰਨੀ ਆ ਆਪਣੀ 100 ਰੁਪਇਆ ਉਹ ਵੀ ਜਾਊਗਾ ਨਾਲ ਸਾਡੇ 7-800 ਰੁਪਇਆ ਸਾਡਾ ਦੁਕਾਨ ਤੋਂ ਬਣੂਗਾ। ਅਸੀਂ ਜੀ ਕਿਉਂ ਕਰੀਏ ਕੱਲ੍ਹ ਸਾਡੇ ਘਰ ਨੂੰ ਇਹ ਫਾਇਦੇ ਆਉਂਦਾ।
ਹਾਏ।
ਅਸੀਂ ਅੱਜੇ ਵਧੀਆ ਵੀ ਅੱਜੇ ਕੰਮ ਨਿਬੇੜ ਦਈਏ ਇਹਨਾਂ ਦਾ।
ਹਾਂ।
ਅੱਜ ਵੀ ਲਾਸ ਹੋਇਆ ਨਾ।
ਹੂੰ, ਚਲੋ।
ਲਾਸ ਚਾਹੇ ਕੱਲ੍ਹ ਨੂੰ ਆ ਜਾਂਦੇ ਤਾਂ ਵੀ ਹੋਣਾ ਸੀਗਾ।
ਨਹੀਂ ਜੀ ਕੱਲ੍ਹ ਨੂੰ ਆਉਣਾ ਨਹੀਂ
ਆ ਕੱਲ ਸੀਜ਼ਨ ਆ
ਕੱਲ ਨੂੰ ਕੱਲ੍ਹ ਨੂੰ ਜ਼ਿਆਦਾ ਹੋ ਜਾਣਾ ਤਾ।
ਕੱਲ੍ਹ ਨੂੰ ਸੀਜ਼ਨ ਆ ਨਾ।
ਕੱਲ੍ਹ ਜ਼ਿਆਦਾ ਹੋ ਜਾਣਾ ਤਾ।
ਹਾਂ
ਅੱਜ ਤਾਂ ਨਿਆਣਿਆਂ ਨੂੰ ਦਵਾਉਣੇ ਨੀ ਨਿਆਣਿਆਂ ਨੂੰ ਅੱਜ ਕਹਿਣਾ ਮੰਮੀਆਂ ਨੇ ਪਾੜ ਦੂੰਗੇ ਕੁੱਤੇ ਉਹ ਕੱਲ੍ਹ ਨੂੰ ਲੈ ਲਿਓ
ਉਹਦੀ ਆੜੀ ਬਣ ਗਈ ਦੇਖ ਲੈ
ਹਮ।
ਹਾਂ।
ਬੈਠਾ ਉਹ ਬੈਠਾ ਕੁਰਸੀ ਤੇ
ਚਲੋ ਭਾਈ ਇਜਾਜ਼ਤ ਦਿਓ। ਵਾਹਿਗੁਰੂ ਕਿਰਪਾ ਕਰੇ
ਜੋਤੀ ਚਾਹ ਤਾਂ ਪੀ ਲਓ ਹੋਰ।
ਜਾਂਦੇ ਆ ਜੀ ਪੀ ਲਈ ਜੀ ਅਸੀਂ ਤਾਂ
ਚਾਹ ਨਹੀਂ ਪੀਣੀ ਜੀ ਚਾਹ ਪੀ ਲਈ।
ਹੂੰ।
ਹਾਂ ਜੀ ਹਾਂ।
ਐ ਲੈ ਕੇ ਮੋਹ ਨੂੰ ਫੜ ਕੇ। ਉਹ ਆਉਂਦਾ ਨਹੀਂ ਉਹਨੂੰ ਤੁਸੀਂ ਉਹ ਲੈ ਕੇ ਆਓ।
ਚੱਲ ਠੀਕ ਆ ਮਾਨ।
ਉਹਦੀ ਆੜੀ
ਹਾਂ ਬਿਲਕੁਲ ਵੀਰੇ ਠੀਕ ਆ।
ਚੱਲੀਏ ਬਾਈ ਹਾਂ
ਤੇਰੀ ਮਰਜ਼ੀ ਆ ਤੂੰ ਮੈਂ ਤਾਂ ਤੁਹਾਨੂੰ ਰੱਖਦਾ ਹੈ। ਸਵੇਰੇ ਤੜਕੇ ਨਿਕਲ ਜੋ ਲੌਸ ਤਾਂ ਤੈਨੂੰ ਹੋਏ ਗਿਆ।
ਨਹੀਂ ਨਹੀਂ ਟਾਈਮ ਹੋ ਗਿਆ ਬਹੁਤ ਜ਼ਿਆਦਾ। ਠੀਕ ਹੈ 5 ਵੱਜ ਗਏ।
ਦੋ ਘੰਟੇ ਲੱਗ ਜਾਣੇ ਤੈਨੂੰ।
ਹਾਂ ਆਰਾਮ ਨਾਲ।
ਫਿਰ ਤੁਸੀਂ ਰਹਿਣ ਦਿਓ ਨਾ ਅੱਜ ਜਾਣ ਨੂੰ।
ਨਹੀਂ ਨਹੀਂ ਫਿਰ ਸਾਡੇ ਘਰ ਮੈਂ ਪਹਿਲਾਂ ਕਹਿ ਕੇ ਹਟਿਆ ਨਾ ਵੀ ਘਰ ਨਹੀਂ ਹੈਗਾ ਕੋਈ।
ਹੂੰ, ਬਾਪੂ।
ਬਾਪੂ ਦਾ ਫਿਰ ਆਪਣਾ ਉਧਰ ਭਰਾ ਕਿ ਨਹੀਂ ਹੁੰਦਾ ਉਹਨੇ ਥੋੜੀ ਇੱਧਰ ਆਉਣਾ ਹੁਣ। ਲੌਕ ਕਰਕੇ ਆਏ ਹੋਏ ਆ।
ਹਾਂ।
ਠੀਕ ਹੈ। ਉੱਪਰ ਕਿਰਾਏਦਾਰ ਰੱਖੇ ਹੋਏ ਨੇ ਉਹਨਾਂ ਦਾ ਕੀ ਪਤਾ।
ਚਲੋ।
ਟੇਕ
ਹੋਰ ਫਿਰ ਇਹ ਗੱਲ
ਚੱਲੀਏ
ਟੇਕ
ਕਰੋ ਇਹਨਾਂ ਨੇ ਹਨੇਰਾ ਹੋ ਜਾਣਾ ਜੈ
ਉਹ ਦੇਖ ਜੈ ਕਰਦਾ ਤੈਨੂੰ ਇਹ ਇਹਦੀ ਚੀੜੀ ਆ ਤੂੰ ਰਹਿ ਪਾ।
ਜਾ ਮਾਸੀ ਨੂੰ ਮਿਲ ਸਾਡੇ
ਜੈ ਕਰਿਆ ਜੈ
ਉਹ ਯਾਰ ਅੱਜ ਰਹਿ
ਮੈਂ
ਕਰਿਆ ਜੈ ਕਰਿਆ।
ਪਾ ਉਹ ਜੈ ਦੀ ਲੋੜ ਨੀ
ਜੈ ਕਰਦੇ ਚੱਲ ਜਲਦੀ
ਜੈ ਕਰਿਆ ਸਾਰਿਆਂ ਨੂੰ ਜੈ ਕਰ ਦੇ ਜੈ ਕਰ ਦੇ।
ਤੂੰ ਅੱਜ ਰਹਿ ਪਾ ਸਾਡੇ ਕੋਲ। ਤੂੰ ਮੇਰੇ ਕੋਲ ਰਹਿ ਪਾ ਯਾਰ। ਉਹ ਆਇਆ ਨਾ ਲੱਗਾ ਕਾਹਦੇ ਨੀ ਰਹਿਣਾ
ਮੈਂ ਤਾਂ ਰਹਿਣਾ ਹੀ ਨਹੀਂਗਾ
ਹੋਰ ਦਾ
ਤੈਂ ਮੈਂ ਵੀ ਤਾਂ ਤੇਰੀ ਮੰਮਾ ਵਰਗੀ ਨਹੀਂ ਹੈਗੀ।
ਮੰਮਾ ਕੋਲ ਮੇਰੀ ਗੱਡੀ ਨਾ।
ਕਾਹਤੇ?
ਨਾ।
ਤੇਰੀ ਮੰਮਾ ਹੀ ਉਹ ਆ।
ਕਾਹਤੇ ਉਹ ਨਹੀਂ ਹੈਗੀ। ਮੈਂ ਤੇਰੀ ਮੰਮਾ ਬਣ ਜੂਗੀ ਤੂੰ ਨਹੀਂ ਰਹਿ ਪਾ ਮੇਰੇ ਕੋਲ ਆ ਦੇਖ ਸਾਡੇ ਕੋਲ ਕਾਕਾ ਵੀ ਆਪਾਂ ਕਾਕੇ ਨੂੰ ਖਿਲਾਏ ਕਰੂੰਗੇ।
ਨਹੀਂ ਨਹੀਂ
ਫਿਰ ਮੈਂ ਛੱਡ ਆਉਂਗੀ ਤੈਨੂੰ।
ਰੇ ਬਾਬਾ ਫਿਰ ਐਤਵਾਰ ਹੈ ਰਹਿ
ਹਾਂ
ਉਹ ਮੈਂ ਤੈਨੂੰ ਛੱਡ ਆਉਂਗੀ ਤੁਹਾਡੇ ਪਿੰਡ ਤੂਰਾ ਮੈਨੂੰ ਪਤਾ ਤੁਹਾਡਾ ਪਿੰਡ ਕਿੱਥੇ ਆ।
ਮੈਨੂੰ ਤਾਂ ਪਤੰਗ ਚੜਾ ਦੀ ਪਰ ਕੱਲ ਤੇਰੇ ਮਾਮੇ ਨਾਲ ਨਾ ਚੱਲੀ
ਨਹੀਂ
ਉਹ ਯਾਰ ਆਏ ਨਾ ਕਰ ਤੂੰ
ਓਏ ਕੱਲ ਤੇਰੇ ਮਾਮੇ ਨਾਲ ਗੱਡੀ ਲੈ ਕੇ ਫਿਰ ਉਹਨਾਂ ਚੱਲ ਜਾਈ ਪਤੰਗ ਚੜਾ ਲੈ ਮੈਨੂੰ ਅੱਜ
ਉਹ ਆ ਛੱਡ ਦੇ ਮੱਥਾ ਟੇਕ ਕੇ ਆ ਚੱਲੀ ਜੈ ਕਰਕੇ ਆਉ
ਚੰਗਾ ਜੀ।
ਫਿਰ ਉਹਨਾਂ ਚੱਲੀ
ਤੇ ਨਾ ਪੁੱਤ ਮੇਰੇ ਪੈਰੀਂ ਹੱਥ ਨਾ ਲਾਇਆ ਕਰ ਯਾਰ।
ਮੱਥਾ ਟੇਕ ਦੇ ਮੱਥਾ ਟੇਕ ਦੇ।
ਅੱਜ ਜਾਨੀ ਜਾਨੀ ਅੱਜ ਨੂੰ ਪਹਿਲਾਂ ਤਾਂ ਤੂੰ ਬਾਅਦ
ਚਾਚੀ ਕਰ ਚਾਚੀ ਕਰ।
ਮੱਥਾ ਟੇਕ ਦੇ ਟੇਕ ਦੇ ਮੜੇ ਆ ਮਾਸੀ ਦੇ ਵੀ ਟੇਕ ਦੇ
ਨਹੀਂ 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 ਟੇਕ
ਨਹੀਂ ਪੁੱਤ ਨਹੀਂ
ਮਾਸੀ ਦੇ ਵੀ ਟੇਕ ਦੇ ਜਲਦੀ ਕਰ
ਟੇਕਣਾ ਨਹੀਂ।
ਛੋਟਾ ਜਿਹਾ
ਮਾਸੀ ਦੇ ਮੱਥਾ ਟੇਕ ਦੇ
ਚਲੋ ਠੀਕ ਆ।
ਮੱਥਾ ਟੇਕਣ ਦਾ ਸਟਾਈਲ ਬਹੁਤ ਤਗੜਾ। ਚੱਲ ਪੁੱਤ ਮੱਥਾ ਟੇਕਦੇ ਫਿਰ ਇਹਨਾਂ ਨੂੰ। ਟੇਕ ਕੇ ਦਿਖਾ ਦੇ ਕਿਵੇਂ ਟੇਕਦਾ ਹੁੰਨਾ
ਟੇਕ ਦੇ ਜਲਦੀ
ਖੜਾ ਹੀ ਬੜਾ ਘੈਂਟ ਹੈ
ਮੇਰਾ ਪੁੱਤ ਮੱਥਾ। ਹਾਂ ਫਿਰ ਜੈ ਕਰ ਦੇ ਜੈ ਕਰ ਦੇ ਜੈ ਕਰ ਜੈ ਕਰਕੇ ਹਾਂ ਸ਼ਾਬਾਸ਼।
ਹਾਂ ਉਹ ਨਹੀਂ ਪੁੱਤ ਨਹੀਂ। ਉਹ ਨਹੀਂ ਮੇਰੀ ਚੀੜੀ ਨਹੀਂ ਨਹੀਂ ਨਹੀਂ
ਨਹੀਂ ਪੁੱਤ ਨਹੀਂ ਜਾ ਨਹੀਂ ਕਰ
ਤੂੰ ਸਵੇਰੇ ਚੱਲੀ
ਚੱਲ ਚੰਗਾ ਫਿਰ ਬਾਏ ਕਰਦੇ ਸਾਰਿਆਂ ਨੂੰ।
ਉਹ ਤੂੰ ਰਹਿਣ ਦੇ ਉਹ ਤੂੰ ਰਹਿਣ ਦੇ।
ਓਕੇ ਬਾਏ
ਉਹ ਤੂੰ ਬਾਏ
ਫਿਰ ਜਾਊਗਾ ਕਹਾਂ
ਕੱਲ ਨੂੰ ਆਉਂਗਾ।
ਨਹੀਂ ਨਾਨੀ ਮੈਂ ਤਾਂ
ਚਲੋ
ਨਹੀਂ ਪਤੰਗ
ਫਿਰ
ਬਾਈ
ਚੜਾਉਣ ਤੇ ਸਵੇਰੇ ਚੜਾ ਦੀ ਇਹ ਪਤੰਗ ਨਾ ਚੜਾ ਦੀ
ਪਤੰਗ ਉਡਾਉਣੇ ਨੇ।
ਆ ਜਾਓ।
ਲੈ ਮੈਂ ਕਿੱਥੇ ਮੈਨੂੰ ਮਰੀ ਹੋਣਾ।
ਨਹੀਂ
ਮੈਂ ਕਿਹੜਾ ਮਨਾਉਣੀ ਆ ਬਸੰਤ ਰਹਿਣ ਦੇ।
ਆਈ ਨਾ ਚੜਾ ਲਿਆ ਵੀ ਕਰ ਲਈ ਹੈ ਇੱਥੇ ਚੜਾ ਦੇ ਬੰਦੇ
ਯਾਰ ਮੈਂ ਕਰਨਾ
ਮੈਂ ਕੱਲਾ ਨਹੀਂ ਚੜਾਉਂਗਾ
ਇੱਥੇ ਬਹਿ ਜੀ
ਉੱਥੇ ਤਾਂ ਬੰਦਾ ਹੈਗਾ ਇੱਥੇ ਨਹੀਂ ਬਣਾਉਂਦਾ ਆਹ ਨਾ ਚੜਾ ਦੇ ਦੇਖੇ
ਇੱਥੇ ਚੜਾਉਣੀ ਆ
ਨਿਆਰਾ ਜਿਹਾ ਨਹੀਂ ਆਉਣਾ ਜਿਹੜਾ ਸਵਾਦ ਪਿੰਡ 'ਚ ਆਉਣਾ ਨਾ ਉਹ ਸਵਾਦ ਕਿਤੇ ਆਉਂਦਾ ਹੀ ਨਹੀਂ।
ਪਿੰਡ ਚ ਵੀ ਜਾਂਦਾ ਰਿਹਾ ਜਾਂਦਾ ਪਿੰਡ ਚ ਜਾਂਦਾ ਪਿੰਡ ਜਾਊਗਾ ਇਹ
ਨਹੀਂ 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 ਘੱਟ ਕਰ ਜਾਵਾਂਗੇ
ਤੂੰ ਮੇਰੇ ਤੂੰ ਮੇਰੇ ਨਾਲ ਚੱਲ ਤੂੰ ਮੇਰੇ ਨਾਲ ਚੱਲ ਤੈਨੂੰ ਮੈਂ ਦਿਖਾਉਂ ਪਤੰਗ ਫਿਰ।
ਬਾਜ਼ਾਰ ਬਾਜ਼ਾਰ ਚ ਬਾਜ਼ਾਰ ਚ ਜਾਊਗਾ
ਹਾਂ ਹਾਂ, ਫੇਰ?
ਘੱਟੇ
ਯਾਰ ਐ ਔਖਾ
ਫੇਰ?
ਪਾਲਾ
ਹਾਂ, ਕਿਆ ਰੌਲਾ ਹੋ ਗਿਆ?
ਗੱਲ ਕਰ ਜੀਜੇ ਤੇਰਾ ਕੈਮਰਾ ਲੈ ਕੇ ਆ ਆ ਕਰੀ ਮਾੜਾ ਜਿਹਾ
ਹਾਂ, ਕਿਆ ਹੋ ਗਿਆ?
ਕਹਿ ਜੀ ਘੱਟ ਕਰ ਦੋ।
ਖੜ ਜਾ ਦੁਬਾਰੇ ਕਹਿ ਹੁਣ ਦੁਬਾਰੇ ਕਹਿ ਕਹਿੰਦੀ ਘੱਟ ਕਰ ਦੋ ਜੀ।
ਉਹ ਨਹੀਂ ਕਹੇ
ਕੱਟ ਤਾਂ ਹੈਗੀ ਹੋਣੀ
ਨਾ ਪਹਿਲਾਂ ਹੀ
ਗੱਲ ਘੱਟੇ ਦੇ
ਹਾਂ ਹਾਂ, ਠੀਕ ਆ।
ਘਾਟੇ ਨੇ ਘੱਟੇ ਨੇ ਘੱਟੇ ਨੇ ਇਹ ਠੀਕ
ਹਾਂ, ਠੀਕ ਆ ਫਿਰ ਉਹਦੀ ਗੱਲ। ਹੈ, ਕਹਿ, ਓਏ, ਕਹਿ ਕਹਿ ਆ ਲੈ ਲਓ ਆ ਲੈ ਲਓ, ਕਹਿ ਜ਼ਿਆਦਾ ਦੇ ਦੋ।
ਜ਼ਿਆਦਾ
ਹਾਂ ਕਹਿ ਜੀ ਹੋਰ ਦੇ ਦੋ।
ਹਾਂ, ਜ਼ਿਆਦਾ ਦੇ ਦੋ।
ਹੂੰ
ਕਹਿ ਦੇ।
ਕਹੂਗਾ ਕਿ ਕੜੇ ਕਹਿੰਦੇ ਕਿ
ਠੀਕ ਆ ਹੈ
ਇਹ ਕਹਿ ਜੀ ਘੱਟ ਕਰ ਦੋ।
ਕਹਿ ਕੇ ਦੇਖੋ
ਕੱਟ ਤਾਂ ਕਰਦੇ ਨਹੀਂਗੇ
ਕਰਦੇ ਨਹੀਂ
ਘੱਟ ਨਹੀਂ ਕਰਦੇ ਹੈਗੇ।
ਕੋਈ ਨਾ ਪੁੱਤ ਪਤੰਗ ਲੈ ਲਈ
ਨਹੀਂ ਗੇਮ
ਇੱਥੇ ਫੜ ਮੈਨੂੰ ਬਾਅਦ ਚੋਂ ਪਹਿਲੇ ਮੜੇ ਨੇ ਜਾਣਾ ਫੇਰ ਫੇਰ ਫੜਾਉਂਗੀ
ਮਨਿੰਦਰ ਜਾਣਾ ਹੈ, ਜਾਣਾ ਹੈ, ਚੱਲ ਫਿਰ, ਚੱਲ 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 ਚੱਲ, ਚਲੋ।
ਕਾਜੇ ਕਿਸੇ ਨੂੰ ਨਹੀਂ ਫੜਾਇਆ ਉਹਨੇ ਜੇਲ੍ਹ ਆ ਤੁਸੀਂ ਰਹਿਣ ਦਿਓ ਇਹਦਾ
ਨਹੀਂ ਪੁੱਤ ਨਹੀਂ ਅਸੀਂ ਉਹ ਅਸੀਂ ਜਾਣਾ ਪੁੱਤ ਅਸੀਂ ਜਾਣਾ ਹੈ। ਬੇਟੇ ਜਾਣਾ ਹੈ।
ਆ ਡੱਬਾ ਕੋ ਪੱਲੇ ਖਿੱਚਦੇ ਆ ਦੁਬਾਰੇ
ਚੱਲ ਕੋਈ ਨਾ thank you
ਇਹ ਕਹਿੰਦਾ ਰਹਿਣ ਦੇ
ਮੰਨਦਾ ਫਿਰ, ਐਦਾਂ ਦੀ ਅਮਾਨਤ ਫੜਾ ਦਿੰਦੇ ਹੁੰਦੇ ਆ।
ਸਹੀ ਗੱਲ ਹੈ ਗੇ ਗੇਮੀ ਬੰਦੇ ਦਾ ਬਹੁਤ ਗੇਮੀ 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 ਗੇਮੀ
ਤੈਨੂੰ ਮੈਂ ਕਿਹਾ ਵੀ ਸਮਾਂ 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 ਬਹੁਤ ਬੜਾ ਹੁੰਦਾ।
ਉਧਰ ਨੂੰ ਆ ਜਾਓ ਇੱਧਰ ਨੂੰ ਆ ਜਾਓ
ਕਹਿ ਕਿਆ ਗੇਮ ਕਿਵੇਂ ਖੇਡੀ
ਚੱਲ, ਗੇਮ ਕਿੱਦਾਂ ਖੇਲੀ ਦੀ ਹੁੰਦੀ ਆ।
ਫਿਰ ਲੱਡੂ ਮੈਂ ਤੇਰੇ ਪਾ ਲੱਡੂ ਨੂੰ ਭੇਜ ਇਹਦੇ ਕੋ ਪਤਾ ਇਹਦੇ ਬਾਜ਼ਾਰ ਚ ਲੈ ਲੈਣਾ
ਸਕੂਲ ਬਿਨਾ
ਆ ਜਾਓ
ਮੈਂ ਕਿਹਾ ਜੇ ਕੈਨੇਡਾ ਭੇਜਣਾ ਤਾਂ ਨਹੀਂ ਆਂਦਾ।
ਤੂੰ ਨਾ ਬਣਾ
ਲਓ ਜੀ, ਰਿਸ਼ਤੇਦਾਰ ਹੁਣ ਚੱਲੇ ਤੇ ਇਹਨਾਂ ਦੀ ਮਰਜ਼ੀ ਆ।
ਪਪੀਤਾ ਦੇ ਦਿੰਦੇ ਸਾਨੂੰ ਤੋੜ ਕੇ ਦੂਜੇ ਜਲਦੀ ਲਿਆਓ ਲਿਫਾਫੇ ਚ ਪਾ ਕੇ ਜਲਦੀ ਕਰੋ ਪਪੀਤਾ ਤੋੜਨਾ
ਲਿਆ ਮੈਂ ਤੋੜ ਦਾਂ ਤੂੰ ਲਿਫਾਫਾ ਲਿਆ।
ਨਾ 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 ਕੱਚੇ ਕਰ।
ਪਤਾ ਨਹੀਂ ਕੁਛ ਹੋਣਾ ਇਹਨਾਂ ਨੇ।
ਫੜ ਤਾਂ ਲਈ
ਹਾਂਜੀ।
ਨਾ, ਜਾਂ ਨਹੀਂ ਖਾ ਪਤੰਗ ਉਡਾਊਂਗਾ ਜ਼ਿਆਦਾ, ਹੈ?
ਫਿਰ ਤੋਂ ਬਾਅਦ ਹਾਂ
ਯਾਰ ਠੀਕ ਹੋ ਜੂ ਕੱਲ ਚੱਕ
ਹਾਂ, ਜਾਂ ਠੀਕ ਹੋ ਜੂ।
ਟੋਪੀ ਲਾ ਲਾ ਜਲਦੀ ਕਰ
ਉਹ ਨਾ ਓਏ ਉਹ ਹੱਥ ਨਾਲ ਲੱਭੀ ਚੱਲ।
ਮੇਰੇ ਗੱਗੂ ਨੂੰ ਲੱਗਾ ਹੈ ਕਹਿਣ, ਕਹਿੰਦਾ ਰਹਿ ਜਾ ਯਾਰ, ਕਹਿੰਦਾ ਪਤੰਗ ਉਡਾਊਂਗੇ ਆਪਾਂ।
ਆ ਚੱਲ ਬੈਠ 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 ਜਲਦੀ ਕਰ ਪੁੱਤ ਜਾਣਾ ਅਸੀਂ ਨੇ
ਉਹ ਆ ਛੱਡੂਗਾ ਤਾਈਓ।
ਮਨਿੰਦਰ, ਠੀਕ
ਠੀਕ ਹੈ ਜੀ।
ਆ ਬੈਗ ਪਾ ਹੋਰ
ਆ ਠੀਕ ਆ।
ਆ ਫੜ ਸਿਮਰਨ
ਇੱਕੋ ਦੇ ਦੋਏ ਲੱਤਾਂ ਕਰਕੇ ਬੈਠਾ ਤੂੰ ਜਦ ਤੂੰ
ਚੱਲਿਆ? ਚੱਲਿਆ? ਅਲਾ ਕਿਆ ਕਹਿੰਦਾ, ਆ ਦੇਖ ਚੁੰਨੀ ਅੱਜ ਪਿੱਛੇ ਚੱਕ ਬਣਾ ਚੱਕਾ ਜੀ। ਮਰੂਤੀ ਕਿਆ ਕਰੂਗੀ? ਮਰੂਤੀ ਕਿਆ ਕਰੂ?
ਇਹ ਗੱਬੇ ਹੀ ਫਸਾ ਲੈ ਦੋ ਦੋ ਲੱਤਾਂ
ਓਏ ਹਾਂ ਕੱਕੜਾ ਬਿਠਾ ਲਿਆ।
ਆ ਵੀ ਬੈਠ ਇੱਕਣੇ ਆਇਆ ਇਹ। ਇਹਨੂੰ ਉੱਛਲ ਜਾਣਾ ਇਹਨਾਂ ਨੇ ਨਹੀਂ ਗੇਰ ਠੀਕ ਆ ਬਾਈ ਕਰ ਦੇ ਤੂੰ
ਠੀਕ ਆ। ਬਾਏ।
ਹਾਂ ਦੇਖ ਕੋਈ ਕਹਿੰਦਾ।
ਇਹ ਪਾ ਰਹੇ ਇਹਨਾਂ ਨੇ ਤਾਂ ਮੰਮੀ ਤਾਂ।